ਸਰ, ਇੱਕ ਵਾਰੀ ਬੰਦਾ ਬੱਸ 'ਚ ਬੈਠਾ ਜਾਵੇ, ਉਹਦੇ ਕੋਲ ਤੋਤਾ ਬੜਾ ਅਜੀਬ ਜਿਹੇ ਰੰਗ ਦਾ, ਦੂਜੇ ਬੰਦੇ ਨੂੰ ਪਸੰਦ ਆ ਗਿਆ ਸਰ, ਨਾਲ ਦੇ ਬੈਠੇ ਨੂੰ। ਉਹ ਕਹਿੰਦਾ, "ਯਾਰ ਬਾਬਾ, ਤੋਤਾ ਤੇਰੇ ਤੋਂ ਲੈਣਾ।" ਉਹ ਕਹਿੰਦਾ, "ਨਹੀਂ, ਇਹ ਵੇਚਣਾ ਨਹੀਂ।" ਉਹ ਕਹਿੰਦਾ, "ਯਾਰ ਦੇ ਦੇ।" ਕਹਿੰਦਾ, "ਇਹ ਬਹੁਤ ਇੰਪੋਰਟੈਂਟ ਤੋਤਾ ਏ।" ਹਾਂ। ਉਹ ਕਹਿੰਦਾ, "ਇਹ ਜਿਹੀ ਕੀ ਇੰਪੋਰਟੈਂਸ ਆ ਇਹਦੇ ਵਿੱਚ, ਤੋਤੇ ਦੇ ਵਿੱਚ?" ਹਾਂ। ਔਰ ਉਹ ਕਹਿੰਦਾ, "ਇਹ 'ਚ ਏਡੀ ਕੁ ਵਧੀਆ ਖਾਸੀਅਤ ਆ ਨਾ ਸਰ," ਉਹ ਕਹਿੰਦਾ ਵੀ ਇਹਦੀ ਇੱਕ ਲੱਤ ਚੁੱਕੋ ਤਾਂ ਇੰਗਲਿਸ਼ ਬੋਲਦਾ, ਦੂਜੀ ਚੱਕੋ ਤਾਂ ਹਿੰਦੀ ਬੋਲਦਾ।
ਅੱਛਾ ਜੀ।
ਹਾਂਜੀ, ਤੇ ਦੋਨੇ ਚੱਕੋ ਕਹਿੰਦਾ ਫਿਰ ਪੰਜਾਬੀ ਬੋਲਦਾ।
ਅੱਛਾ ਜੀ।
ਉਹ ਕਹਿੰਦਾ, "ਇੰਨਾ ਵਧੀਆ ਤੋਤਾ?" ਕਹਿੰਦਾ, "ਦੇ ਦੇ ਯਾਰ।" ਉਹਨੇ ਮਿੰਨਤਾਂ ਮੁੰਨਤਾਂ ਕਰਕੇ ਸਰ ਉਹ ਤੋਂ ਲੈ ਲਿਆ।
ਅੱਛਾ ਜੀ।
ਉਹ ਘਰੇ ਲੈ ਗਿਆ ਤੋਤਾ, ਉਹ ਕਹਿੰਦਾ, "ਚਲੋ ਚੈੱਕ ਕਰਦੇ ਆਂ।" ਸ਼ਾਮ ਜਿਹੀ ਦਾ ਟਾਈਮ ਸਰ, ਉਹਨੇ ਜਦੋਂ ਤੋਤੇ ਦੀ ਇੱਕ ਲੱਤ ਚੁੱਕੀ, ਉਹ ਕਹਿੰਦਾ, "ਗੁੱਡ ਈਵਨਿੰਗ ਸਰ।"
ਅੱਛਾ ਜੀ।
ਉਹ ਕਹਿੰਦਾ, "ਆਹ ਤਾਂ ਗੱਲ ਇਹਦੀ ਯਾਰ ਬੜਾ ਵਧੀਆ ਤੋਤਾ ਹੈ।" ਉਹਨੇ ਜਦੋਂ ਦੂਜੀ ਲੱਤ ਮਾੜੀ ਜਿਹੀ ਸਰ ਤਾਂਹ ਨੂੰ ਚੱਕੀ, ਉਹ ਕਹਿੰਦਾ, "ਨਮਸਤੇ ਸਰ।"
ਅੱਛਾ ਜੀ।
ਉਹ ਹਿੰਦੀ 'ਚ ਹੋ ਗਿਆ, ਉਹ ਕਹਿੰਦਾ, "ਸਹੀ ਹੈ ਵੀ ਲੈਂਗੁਏਜ ਬਦਲਦਾ ਹੈ, ਉਹਦੀ ਗੱਲ ਸਹੀ ਸੀ।" ਉਹ ਕਹਿੰਦਾ, "ਹੁਣ ਦੋਨੇ ਹੀ ਚੱਕਦੇ ਆਂ।" ਉਹਨੇ ਸਰ ਜੀ ਜਿਵੇਂ ਹੀ ਦੋਨੇ ਚੱਕੀਆਂ, ਹਾਂਜੀ। ਪੰਜਾਬੀ 'ਚ ਤਾਂ ਫਿਰ ਤੁਹਾਨੂੰ ਪਤਾ ਹੀ ਆ, ਇੱਕੋ ਹੀ ਕੰਮ ਹੁੰਦਾ। ਉਹ ਕਹਿੰਦਾ, "ਸਾਲਿਆ, ਆਪਣੇ ਪਿਓ ਨੂੰ ਸਿੱਟਣਾ।"